ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗਰਸਿੰਦਰ ਪਹੁੰਚ ਚੁੱਕੇ ਆ, 1, 2, 3, 4, 5, ਪੰਜ ਝੋਟੇ ਲੈ ਕੇ ਆਂਦੀਆਂ, ਬਸ ਇੱਕ ਬਸ ਸਿਰਾ ਹੀ ਸਿਰਾ ਹੀ ਚੀਜ਼ਾਂ, ਕਿਉਂਕਿ ਸਾਨੂੰ ਸਾਰੀ ਚੀਜ਼ਾਂ ਕਹਿਣੀਆਂ ਪੈਂਦੀਆਂ ਸਿਰਾ ਹਨਾ ਬਾਈ ਜੀ, ਚੰਗੀਆਂ ਮਾੜੀਆਂ ਸਾਨੂੰ ਕਹਿਣਾ ਪੈਂਦਾ, ਉਹ ਸਾਡਾ ਕੰਮ ਆ, ਠੀਕ ਹੈ।
ਮੈਂ ਕਹਿੰਦਾ ਜੀ ਬਸ,
ਤੇ ਬਾਕੀ ਉਹ ਕਹਿਣਾ ਪੈਂਦਾ ਕਿ ਨਹੀਂ।
ਪਰ ਜਿਹੜੀਆਂ ਚੰਗੀਆਂ ਵੀ ਚੰਗੀ ਕਹਿਣਾ।
ਬਾਕੀ ਇਹਨਾਂ ਬਾਈ ਜੀ ਨੇ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ। ਸਾਹਿਬ ਮਾਮਾ ਜੀ ਸਤਿ ਸ਼੍ਰੀ ਅਕਾਲ। ਯਾਰ ਮਾਮੇ ਨੇ ਸਤਿ ਸ਼੍ਰੀ ਅਕਾਲ ਬੁਲਾਣਾ, ਮਾਮਾ ਜੀ ਪਿੱਛੇ ਹੀ ਬੈਠੇ ਰਹਿੰਦੇ ਆ।
ਮੈਂ ਜੀ ਇਹਨਾਂ ਨੂੰ ਅੱਗੇ ਆਨਾ ਵੀ ਇੱਥੇ ਆ ਕੇ ਗੱਲਬਾਤ ਕਰਿਆ ਕਰ, ਸਹੀ ਹੈ ਨਾ?
ਹਾਂ ਬਿਲਕੁਲ, ਚਲੋ
ਤੇ ਇਦਾਂ ਵਾ ਵੀ ਵਪਾਰ ਜਿਹੜਾ ਹੁੰਦਾ ਨਾ, ਇਹ ਗੱਲਾਂ ਦਾ ਹੀ, ਜੇ ਪ੍ਰਚਾਰ ਹੈ ਤੇ ਵਪਾਰ ਹੈ, ਵਰਨਾ ਸਭ ਬੇਕਾਰ, ਸਿੱਧੀ ਗੱਲ ਹੈ।
ਵਾਹ, ਗੱਲਾਂ ਦੇ ਬਾਰਾਂ ਸਹੀ ਗੱਲ
ਤੇ ਇਦਾਂ ਵਾ ਵੀ ਕਾਰੋਬਾਰ ਕਰਨਾ ਤੇ ਗੱਲ ਕਰਨੀ ਪੈਂਦੀ ਹੈ।
ਕਰਨੀ ਪੈਂਦੀ।
ਬਾਕੀ ਬਾਈ ਕਈ ਲੋਕ ਨਾ ਗੱਲਾਂ ਐਵੇਂ ਕਰੀ ਜਾਂਦੇ ਆ, ਆਪਾਂ ਗੱਲਾਂ ਕਰਾਂਗੇ ਸੱਚੀਆਂ।
ਹਾਂਜੀ
ਇਹ ਕਾਰੋਬਾਰ ਇਦਾਂ ਦਾ ਵਾ, ਸਾਡਾ ਹੋਇਆ ਇੱਕ ਕਮਿਸ਼ਨਰ ਨਹੀਂ ਹੁੰਦੇ, ਇਹਨਾਂ ਦੇਣਾ ਭਾਵੇਂ ਕਿਸੇ ਨੂੰ ਕੁਛ ਨਹੀਂ, ਪਰ ਅਗਲੀ ਦੀ ਜੇਬ 'ਚ ਪੈਸਾ ਤੇ ਲੈਣਾ ਨਾ, ਕਢਾਉਣਾ ਨਾ।
ਹਾਂਜੀ, ਹਾਂ ਲੈਣਾ ਇਹ ਲੈਣਾ
ਤੇ ਇਹ ਕਰਕੇ ਇਹਦੇ ਨਾਲ ਜ਼ਬਾਨ ਨਾਲ ਹੀ ਇਹ ਕੰਮ ਬਣਦਾ।
ਜ਼ੁਬਾਨ ਨਾਲੇ।
ਤੇ ਦੂਜੀ ਗੱਲ ਇਹ ਆ, ਜਿਹਦਾ ਸਾਫ ਸੁਥਰਾ ਕੰਮ ਹੈ, ਚੀਜ਼ ਚੰਗੀ ਹੈ, ਚੌਥਾ ਜਾਣਾ ਵੀ ਆ ਕੇ ਉਹਨੂੰ ਗੱਲ ਨੂੰ ਕਹੂਗਾ ਵੀ ਚੰਗਾ।
ਚੰਗਾ, ਬਸ ਬਸ
ਸਾਡੇ ਹੁਣ ਭਾਅ ਪਾਉਂਦੇ ਆ ਨਾ, ਸਾਨੂੰ ਲੋਕ ਹੋਰ ਕੁਝ ਨਹੀਂ ਕਰਨਗੇ, ਸਾਡੇ ਕੋਲ ਪਸ਼ੂ ਲੈਣ ਜਾਂ ਨਾ ਲੈਣ, ਸਾਨੂੰ ਐਪਰੀਸ਼ੀਏਟ ਜ਼ਰੂਰ ਕਰਦੇ ਆ ਵੀ ਵਾਹ ਵਾਕਈ ਯਾਰ ਰੇਟ ਪਾਉਂਦੇ ਹੋ।
ਬਿਲਕੁਲ। ਕਿ ਭਾਈ ਠੀਕ ਆ, ਪਰ ਇੱਕ ਗੱਲ ਬਾਈ ਜੀ,
ਲੋਕਾਂ ਨੇ ਕੰਮ ਕਹਿੰਦੇ ਤੁਸੀਂ ਬੰਦ ਕਰ ਦੇਣੇ ਫੜ ਕੇ ਜਿਹੜੇ ਵਪਾਰ ਕਰਦੇ ਆ।
ਲੋਕੀ ਮੈਨੂੰ ਫੋਨ ਆਉਂਦੇ ਆ ਕਿ ਸੰਦੀਪ ਜੀ ਮੰਡੀ ਕੋਈ ਜਾਣਦੇ ਹੋ ਕਿ ਨਹੀਂ?
ਹਾਂ ਹਾਂ, ਨਹੀਂ ਜਾਣ
ਮੈਂ ਕਿਹਾ ਬਾਈ ਜੀ ਪਤਾ ਗੱਲ ਕੀ ਆ, ਤੇ ਹੁਣ ਟ੍ਰੈਂਡ ਹੀ ਹੁਣ ਆਨਲਾਈਨ ਦਾ ਕੀ ਆ, ਸਾਡਾ ਵੀ ਕੀ ਵਾਸਤਾ ਨਹੀਂ।
ਉਹ ਨਹੀਂ, ਆਨਲਾਈਨ ਬਾਈ ਮਾੜਾ ਥੋੜੀ ਹੈ।
ਹਾਂ ਬਹੁਤ ਸੋਹਣਾ ਜੀ।
ਬਾਕੀ ਇਹ 'ਚ ਵੇਖੋ, ਮੇਰੀ ਗੱਲ ਸੁਣੋ, ਹੁਣ ਤੁਹਾਡਾ ਚੈਨਲ ਆ, ਇੱਕ ਜ਼ਿੰਮੇਵਾਰ ਚੈਨਲ ਆ, ਸਾਰਿਆਂ ਨੂੰ ਛੋਟੇ ਬੱਚਿਆਂ ਤੱਕ ਬਜ਼ੁਰਗਾਂ ਤੱਕ ਪਤਾ ਵਾ ਵੀ ਇਹ ਚੈਨਲ ਤੇ ਵੀਡੀਓ ਪੈਂਦੀਆਂ ਨੇ, ਤੇ ਜਿਹੜੀ ਪੈਣੀ ਆ ਉਹ ਪਤਾ ਤਾਂ ਹੈ ਵੀ ਫਲਾਣੇ ਦਾ ਫਲਾਣਾ ਘਰ ਆ, ਉਹ ਉੱਥੇ ਜਾਣਾ, ਉੱਥੇ ਲੱਭੂਗਾ ਵੀ ਬੰਦਾ ਵੀ ਮਿਲੂਗਾ।
ਹਾਂਜੀ ਬਿਲਕੁਲ ਜੀ। ਹਾਂਜੀ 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 ਹਾਂਜੀ, ਪੈਂਦੀ ਆ ਬਿਲਕੁਲ। ਹੂੰ ਬਸ
ਹੁਣ ਮੰਡੀਆਂ ਵਿੱਚ ਕਿੱਥੋਂ ਲੱਭ ਲੋਗੇ?
ਨਹੀਂ ਜੋ ਮੰਡੀ ਹੈਗੀ ਰੱਸਾ ਫੜਾ ਦੇਗਾ ਕੀ ਪਤਾ ਕਿਹੜਾ ਬੰਦਾ ਕਿਹੜਾ ਨਹੀਂ।
ਇੱਥੇ ਤੇ ਜ਼ਿੰਮੇਵਾਰੀ ਵਾਲਾ ਕੰਮ। ਬਸ ਚੋਲੀ ਕੋ ਧਾਰਾਂ ਚਾਰ ਮਾਰੀਆਂ, ਪਤਾ ਨਹੀਂ ਉਹ ਤੁਹਾਨੂੰ ਨਹੀਂ ਜਾਣਦਾ, ਤੁਸੀਂ ਉਹਨੂੰ ਨਹੀਂ ਜਾਣਦੇ।
ਨਾ ਨਾ ਬਿਲਕੁਲ।
ਇਹ ਚੀਜ਼ਾਂ
ਚਲੋ ਅੱਜ ਬਾਜੀ ਫਿਰ ਪੰਜ
ਅੱਜ 6 ਸੀਗੀਆਂ, ਇੱਕ ਸਾਡੇ ਇੱਥੇ ਨੇੜੇ ਪਿੰਡ ਹਰਚੋਵਾਲ ਦੇ ਲੱਗੇ ਭਾਂਬੜੀ, ਇੱਕ ਉਹ ਲੈ ਗਏ ਬੰਦੇ, ਤੇ ਉਹ ਵੀ ਵੀਡੀਓ ਤੇ ਆਏ ਸੀ।
ਭਾਵੜੀ, ਠੀਕ ਆ। ਲਾਈਟਾਂ ਚੋਕੜੇ ਨੂੰ ਨਹੀਂ ਟਾਂਡੇ ਰੋਡ ਤੇ।
ਆਹ ਪਿੱਛੇ ਰਹਿ ਜਾਂਦਾ ਹਰਚੋਵਾਲ ਤੋਂ।
ਅੱਛਾ
ਤੇ ਆਹ ਵੇਖੋ ਹੁਣ 5 ਰਹਿ ਗਈਆਂ, ਤੇ 5 ਵੀ ਵੇਖੋ ਪੀਸ ਆ ਚੁਣ ਚੁਣ ਕੇ ਲਏ। ਆਹ ਦੂਜਾ ਸੂਆ ਸੰਦੀਪ ਜੀ ਸੂਈ ਹੈ ਝੋਟੀ।
ਅੱਛਾ ਦੂਜਾ ਸੂਆ ਹੈ ਜੀ,
ਹਾਂ, ਤੇ ਇਹਦਾ ਇਦਾਂ ਵਾ ਵੀ ਅਜੇ ਹੈ ਦੰਦਾਂ 'ਚ, ਅਜੇ ਚੌਗੀ ਤੋਂ ਥੋੜੀ ਜਿਹੀ ਪਾਰ ਹੋਈ ਹੈ, ਛਿੱਗ 'ਚ ਕਹਿ ਲਓ।
ਦੰਦਾਂ ਵੀ ਜੀ। ਠੀਕ ਆ।
ਤੇ ਇਦਾਂ ਵਾ ਵੀ ਬੌਲੇ ਦੀ ਸਟਾਰਟਿੰਗ ਅੱਜ ਇਹਦੀ ਮਤਲਬ 10 ਤੋਂ ਪਲੱਸ ਆ, 11 ਵੀ ਹੋ ਸਕਦੀ, ਪਰ ਜਿਹਨੂੰ ਆਪਾਂ ਦਿਆਂਗੇ ਆਨਲਾਈਨ ਮੰਗਾਏਗਾ, ਇਹਦੀਆਂ ਤਿੰਨ ਚਾਰ ਚੀਜ਼ਾਂ ਗਿਣਾ ਕੇ ਦਿਆਂਗੇ ਵੀ ਇੱਕ ਇਹਦੀ ਚੁਆਈ, ਇੱਕ ਇਹਦੀ ਸੀਲੀ, ਇੱਕ ਮਹੀਂ ਮਾਰਨ ਪਵੇ ਫੇਰ ਹਾਂਜੀ, ਕੋਈ ਮੱਝ ਵੀ ਇੱਕ ਨਹੀਂ, ਕੋਈ ਮੱਝ ਵੀ ਇਦਾਂ ਮਾਰਨ ਪਵੇ ਨਾ, ਉਹਦੇ ਵੀ
ਠੀਕ ਆ, ਖੋਲੋ ਜੀ। ਹਾਂਜੀ ਲੈ ਵੀ ਸ਼ੰਭੂ ਦਿਖਾ ਦੇ ਥਾਂ ਤੁਹਾਨੂੰ। ਆ ਜਾ ਤੇ ਸਿੰਗੀ ਦੇਖੋ ਕਰਾ ਦੀ
ਮੈਂ ਕਹਿੰਦਾ ਚੀਜ਼ਾਂ ਅਸੀਂ ਬਾਈ ਪਤਾ ਗੱਲ ਕੀ ਆ, ਵੇਖੋ ਵੀ ਅਸੀਂ ਕੱਢ ਕੱਢ ਕੇ ਪੀਸ ਲਿਆਉਂਦੇ ਹਾਂ, ਹੈ ਕਿ ਨਹੀਂ?
ਵਾਕਈ ਕਰ ਕੇ ਵੀ ਸੰਗੀ ਆ। ਬਹੁਤ ਸੋਹਣੀ ਝੋਟੀ, ਫੁੱਲ ਹਾਈਟ ਤੇ ਸਿੰਗਲ ਕੱਦ, ਸਿੰਗਲ ਹੱਡੀ, ਸਿੰਗਲ ਕੱਦ, ਸਿੰਗਲ।
ਬਾਕੀ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ। ਸਿੰਗਲ ਹੱਡੀ, ਸਿੰਗਲ ਹੱਡੀ ਵਾਲਾ। ਬਾਕੀ ਬਾਈ ਬਲੈਤੀ ਗਾਂ ਗਾਂ ਵਾ ਬਲੈਤੀ,
ਪਰ ਸ਼ੰਭੂ ਥੱਲੇ ਰੱਖ ਕੇ ਕੈਮਰਾ ਕਰੋ।
ਵਾਹ ਵੇਖ।
ਦੇਖੋ, ਗਾਂਹ ਲੈ ਜਾ, ਗਾਂਹ ਲੈ ਜਾ, ਲੰਮੀ ਤੋਰ ਕੰਧ ਤੱਕ ਲੈ ਜਾ। ਬਾਕੀ ਵੇਖੋ ਆ ਗੁੱਠਾਂ ਵੇਖੋ।
ਨਹੀਂ ਬਾਈ ਜੀ, ਦੁੱਧ ਵਾਲੀ ਝੋਟੀ ਆ।
ਉਹਦੇ ਆ ਨਾੜਾਂ ਨੂੜਾਂ ਇਹ ਵੇਖ ਲਾ, ਵੇਖੋ, ਇੱਥੇ ਬੰਦ, ਇੱਥੇ ਬੰਦ।
ਇੱਥੇ ਖੜਾਓ ਮਾਮਾ ਜੀ, ਇੱਥੇ ਖੜਾਓ। ਉੱਪਰ ਲੈ, ਉੱਪਰ ਲੈ, ਉੱਪਰ ਲੈ ਜਾਓ, ਉੱਪਰ ਉੱਪਰ ਲੈ ਜਾਓ।
ਨਹੀਂ ਨਾ, ਚੱਲ ਫੇਰ ਤੋਂ ਫੇਰ ਆ ਵੇਖੋ। ਬਾਕੀ ਜਿੱਥੇ ਨਸਲ ਆ ਨਾ, ਉਹ ਦੂਰੋਂ ਦਿਖਦੀ ਆ ਵੀ ਵਾਕਈ ਨਸਲ ਆ।
ਨਹੀਂ ਬਿਲਕੁਲ, ਇੱਥੇ ਖੜਾਓ ਮਾੜਾ ਜਿਹਾ। ਆ ਵੇਖ, ਲੈ ਵੇਖ, ਵੇਖ ਲਈ ਮੈਂ ਇੰਨੀ ਰਹੀ ਹੈ ਗਾਂ ਬਾਈ ਗਾਂ, ਬਿਲਕੁਲ।
ਇੱਥੇ ਲੈ ਚੱਲ। ਚੀਜ਼ਾਂ ਨੇ ਗਾਂ ਵਾ ਵਲੈਤੀ ਬਾਈ, ਗਾਂ ਵਾ ਵਲੈਤੀ, ਇਹ ਚੀਜ਼ ਵਾ ਕਿ ਥੋੜੀ
ਆ ਆ
ਵੇਖੋ ਚੀਜ਼। ਬਾਕੀ ਇਦਾਂ ਵਾ ਵੀ ਚੁਆਈ ਪਸਮਾ ਐ ਨਜ਼ਾਰਾ ਆ ਜਾਂਦਾ ਜਦੋਂ ਚੁਆਈ ਕਰਦੇ। ਤੇ ਮੁੱਲ ਸਾਡਾ ਇਦਾਂ ਵਾ ਵੀ ਕੱਟੀ ਸਾਡੇ ਕੋਲ ਜਿੱਦਾਂ ਦੀ ਚੰਗੀ ਹੁੰਦੀ ਹੈ।
ਹਾਂ,
ਉਦਣ ਮੈਂ ਨਾ ਇੱਕ ਕੱਟੀ ਪਹਿਲਣ ਤੇ ਪਾਈ ਸੀ ਵੀਡੀਓ, ਉਹ ਪਹਿਲਣ ਪਹਿਲੇ ਨੰਬਰ, ਹਾਂ, ਉਹ ਮੈਂ ਇੱਕ ਵੀਹ ਉਹਦਾ ਮੁੱਲ ਪਾਇਆ।
ਇੱਥੇ ਖੜੀ ਜਿਹੜੀ ਹਾਂ ਨੰਬਰ ਵਾਲੀ। ਹਾਂ
ਕੱਟੀ ਦੋ ਦੰਦ, ਬਹੁਤ ਚੰਗੀ, ਜ਼ਿਆਦਾ ਚੰਗੀ। ਇੱਥੇ ਨਾ ਇੱਕ ਵੀਰ ਮੈਂ ਤੁਹਾਡੀ ਵੀਡੀਓ ਵੇਖ ਕੇ ਆ ਗਿਆ, ਉਹ ਕਹਿੰਦਾ ਮੈਨੂੰ ਕੱਲ ਵੀ ਮੈਂ ਤੁਹਾਡੇ ਏਰੀਏ ਦੇ ਇੱਧਰ ਅੰਮ੍ਰਿਤਸਰ ਸਾਰੇ ਫਿਰ ਫੁਰ ਕੇ ਆਇਆ ਤੇ ਗੁਰਦਾਸਪੁਰ ਵੀ ਫਿਰ ਲਿਆ, ਤੇ ਕਹਿੰਦਾ ਵੀ ਮੈਨੂੰ ਝੋਟੀ ਨਹੀਂ ਮਿਲੀ ਜਿਹੜੀ ਮੇਰੀ ਅੱਖਾਂ ਨੂੰ ਚੰਗੀ ਲੱਗੇ।
ਹੂੰ ਹਾਂ, ਹਾਂ,
ਆਪੋ ਆਪਣੀ ਚੋਇਸ ਹੁੰਦੀ ਹੈ, ਹੋ ਸਕਦਾ ਉਹਦੇ ਤੋਂ ਤਾਂ ਹੋਣ, ਠੀਕ ਹੈ ਨਾ।
ਬਿਲਕੁਲ ਚੋਇਸ ਹੁੰਦੀ, ਬਿਲਕੁਲ ਬਿਲਕੁਲ।
ਉਹ ਆਏ, ਆਣ ਕੇ ਤੇ ਉਹਨਾਂ ਨੇ ਇੱਥੇ 1,20,000 ਰੁਪਈਆ ਗਿਣ ਕੇ ਮੈਨੂੰ ਫੜਾ ਦਿੱਤਾ।
ਹੂੰ
ਮੈਨੂੰ ਕਹਿੰਦੇ ਲੈ ਵੀ ਜੋ ਛੋਟ ਕਰਨੀ ਕਰ ਲੈ। ਮੈਂ ਕਿਹਾ ਵੀ ਚਲੋ ਮਾੜਾ ਮੋਟਾ ਹੁੰਦਾ ਹੀ ਹੈ ਵੀ ਮਾਨ ਸਨਮਾਨ ਤੇ ਕਰਨਾ ਹੀ ਆ। 1000 ਰੁਪਈਆ ਕੱਢ ਕੇ ਚਲੋ ਦੇ ਦਿੱਤਾ। ਕਹਿੰਦਾ ਯਾਰ ਤੂੰ 30 ਮੰਗਦਾ ਸੀ, 30 ਵੀ ਦੇ ਦੇਣਾ ਹੈ। ਕਹਿੰਦਾ 2 ਦਿਨ ਹੋ ਗਏ ਨੇ ਗੱਡੀ ਦੇ ਉੱਤੇ ਖੱਜਲ ਹੋਣ ਡਿਆ, ਇਹ ਚੀਜ਼ ਨਹੀਂ ਮਿਲੀ।
ਹਾਂ,
ਤੇ ਇਹ ਆ ਵੀ ਕੱਢ ਕੱਢ ਕੇ ਪੀਸ ਲਿਆਈਦੇ ਆ।
ਲੈ ਲੈ।
ਤੇ ਇਹਦਾ ਵੀ ਮੁੱਲ ਸੰਦੀਪ ਜੀ ਇੱਕ ਵੀਹ ਆ, ਭਾਵੇਂ 40 ਵੀ ਕਰ ਲਈਏ, ਆਪਾਂ 40 ਚੂਲੀ ਨਹੀਂ ਕਰਨਾ ਵੀ ਕਿਉਂ ਵੇਚਣ ਵਾਲਾ ਕੰਮ ਆ।
ਅੱਛਾ, ਹੂੰ
ਬਸ ਜੈਸ ਤੇ ਨੋ 15 ਦੀ ਆ, ਜੇ ਮਿਲ ਜੇਗੀ ਤੇ ਫੇਰ ਕਿਉਂ।
ਇੱਕ 15 ਦੀ, ਬਸ ਠੀਕ ਆ। ਦੇਖ ਦੇਖ ਆ ਇੱਕ ਆ ਬਸ ਆ ਤੇ ਕਿਉਂ ਆ ਵੇ,
ਵੇਖੋ ਇਹ ਚੀਜ਼ ਐਵੇਂ ਨਹੀਂ ਗੀ ਗੱਲ ਆ, ਵੇਖੋ ਹੈ ਕਿ ਨਹੀਂ ਪੂਰਾ ਜਿਹਨੂੰ ਕਹਿੰਦੇ ਨਾ ਵੀ ਲੇਵਾ। ਵੇਖੋ ਹੈ ਕਿ ਨਹੀਂ ਪੂਰਾ।
ਬਿਲਕੁਲ ਬਰਾ ਜੀ।
ਇਹ ਆ ਵੀ ਮਹਿਕਮਾ 15 ਜੀ, 15 ਕਹਿ ਤਾ ਜੀ, ਲਾਸਟ ਟਾਈਮ ਗੱਲ ਨਹੀਂ ਕਰੀ ਯਾਰ।
ਤੇ ਹੋਰ ਕਰ ਮਾਮਾ ਕਿੰਨੇ ਕਰਦੀ ਨਹੀਂ ਲੈ ਆ ਮਾਮੇ ਨੇ ਪੁੱਛ ਲਿਆ ਅੱਜ।
ਲਾਸਟ ਕਹਿ ਤਾ।
ਨਹੀਂ ਤੁਹਾਡੀ ਜੀ
ਨਹੀਂ, ਠੀਕ ਆ।
ਚੱਲ ਆਂਦੇ ਯਾਰ, ਚੱਲ ਕੰਮ ਕਰਦੇ ਛੋੜ ਯਾਰ।
ਬਥੇਰੀ ਮਾਮਾ ਦੱਸ ਦੇ, ਆਪੀ ਆਪੀ ਦੱਸ ਦੇ।
10,000 ਰੁਪਏ।
ਚੱਲ 14 ਦੀ ਆ ਯਾਰ, ਕੋਈ ਗੱਲ ਨਹੀਂ।
ਤੇ ਹੋਰ ਨਹੀਂ ਮਾਮਾ, 1000 ਹੋਰ ਛੱਡ ਦੇ, ਹੋਰ ਛੱਡ ਦੇ।
ਚੱਲ 13।
13 ਦੀ ਆ, ਮਾਮੇ ਨੇ ਮੋੜਨਾ ਨਹੀਂ।
13 ਦੀ ਆ। ਵੇਖੋ ਅੱਜ ਮਾਮੇ ਨੇ ਪਹਿਲੇ ਜੀ ਕਿਹਾ 2000 ਮਾਮੇ ਦਾ, 13 ਦੀ, 13 13 ਹੀ ਬਿਲਕੁਲ।
ਪਹਿਲੀ ਵੀਡੀਓ ਮਾਮਾ ਬੋਲਿਆ ਅੱਜ 13, 13 ਦੀ ਦੇ ਦਾਂਗੇ ਆਪਾਂ ਨੂੰ ਫਾਇਦਾ ਇੰਨਾ ਨਹੀਂ ਆ, ਆਪਾਂ ਦਿਹਾੜੀ ਬਣਨੀ ਅੱਜ, ਪਰ ਆਪਾਂ ਹੁਣ ਦੇ ਦੇਣੀ। ਕਹਿ ਤਾ ਤੇ ਕਹਿ ਤਾ, ਕਹਿ ਤਾ ਤੇ ਕਹਿ ਤਾ।
ਚੱਲ ਜਾਨ ਬਿਲਕੁਲ ਜੇ ਕਹਿ ਤਾ ਭਾਈ ਅੱਜ ਮਾਮਾ ਹੀ ਕਰੂ, ਪਰ ਰੇਟ ਉਹਨੇ ਆਪਣਾ ਰੇਟ ਤੁਸੀਂ ਵੀ ਉਨਾ ਹੀ ਕਰਨੇ ਆ ਜਿੰਨਾ ਕਰਨਾ।
ਅੱਜ ਮਾਮਾ ਹੀ ਕਰੇਗਾ ਰੇਟ। ਅੱਜ ਆ ਵੇਖ ਬਾਈ, ਇੱਕ ਚੀਜ਼ ਆ ਵੇਖ ਲੈ ਨਾ, 13 ਕਿਲੋ ਦੁੱਧ ਹੈ, ਦੂਜਾ ਸੂਆ, 13 ਕਿਲੋ।
ਹਾਂਜੀ, ਗੱਬਣਾ ਸੂਈ ਠੀਕ ਆ। ਲਓ ਬਈ 13 ਕਿਲੋ ਦੁੱਧ ਆ।
ਹਾਂ, ਬਲੈਡਰ ਲਿਆ ਲਿਆ ਕੇ ਕੱਢ ਕੱਢ ਕੇ ਰੱਖੇ ਆ ਬਾਈ, ਐਵੇਂ ਚੀਜ਼ਾਂ ਨਹੀਂ ਮਿਲਦੀਆਂ ਇਹ।
ਅੱਖਾਂ ਦੇ ਵਾਜੇ ਬਈ ਹੈ।
ਵੇਖੋ ਗਾਂ ਲਾ ਦੇ ਵੀ
ਹਾਂ, ਵਾਹ, ਕੱਟੀ ਕਟਾ ਜੀ ਦੋ ਮਗਰ
ਬਾਈ, ਕਿਸੇ ਦੀ ਕਹਿਣ ਦੀ ਲੋੜ ਨਹੀਂ, ਸਾਰੇ ਮਗਰ ਕੱਟੇ ਆ।
ਕੱਟੀ।
ਕੱਟੀ ਵਾਲੀ ਉਹ ਲੈ ਗਏ ਕੱਟੀ।
ਕੱਟੇ ਆ ਜੀ ਸਾਰੇ, ਕੋਈ ਚੱਕਰ ਨਹੀਂ।
ਹਾਂ, ਕਿਸੇ ਦਾ ਵੀ ਕੋਈ ਨਾਰਾਜ਼ ਨਹੀਂ ਹੋਣ ਦੇਣਾ।
ਉਹ ਹਾਂ, ਮਾਲੀ ਵੀ ਜ਼ਰੂਰੀ ਹੈ ਕਿ ਨਹੀਂ ਬਾਈ ਜੀ?
ਨਹੀਂ ਨਹੀਂ, ਨਾਰਾਜ਼ ਨਹੀਂ ਹੋਣ ਦੇਣਾ ਕੋਈ।
ਹਾਂ, ਨਾਰਾਜ਼ ਨਹੀਂ ਹੁੰਦੇ ਨਹੀਂ। ਆ ਆ
ਭਾਈ ਐ ਚੌੜਾ ਲੇਵਾ, ਇਹਦੀ ਗਾੜ ਵੀ ਮੇਰੇ ਹਿਸਾਬ ਨਾਲ 2 ਕਿਲੋ ਤੋਂ ਪਲੱਸ ਹੋਊਗੀ।
ਸਿਰਾ ਦੇਵਾ। ਠੀਕ ਆ।
ਤੇ ਦੁੱਧ ਇਹਨੂੰ ਅੱਜ ਸੂਈ ਨੂੰ ਨਾ 8-9 ਦਿਨ ਹੋਏ ਆ ਮਸਾਂ ਹੀ।
ਅੱਛਾ।
ਤੇ ਮੇਰੇ ਹਿਸਾਬ ਨਾਲ 2 ਕਿਲੋ ਹੋਰ ਵਾਧੂ, 15 ਕਰ ਦੂ।
15 ਕਰ ਦੂੰ।
ਹਾਂ, ਮਤਲਬ ਆਹ ਬੱਚਾ ਇਹਦਾ, ਆਹ ਬੱਚਾ 8-9 ਦਿਨ ਹੋਏ।
ਹਾਂ, ਠੀਕ ਹੈ। ਆ ਬੱਚਾ ਕੱਟਾ ਹੀ। ਹਾਂ ਜੀ, ਠੀਕ ਹੈ।
ਤੇ ਇਹਦਾ ਸੰਦੀਪ ਜੀ ਮੁੱਲ ਵਾ 1.15, ਆਪਾਂ 1.10 ਦੀ ਦੇ ਦਾਂਗੇ ਹੁਣ। ਹੁਣ ਮਾਮਾ
ਚੱਲ 1000 ਰੁਪਈਆ ਹੋਰ ਘੱਟ।
ਨਹੀਂ ਮਾਮਾ, ਇੱਕ ਦੋ ਦੋ ਹੀ ਕਰਿਆ ਕਰ ਤੂੰ।
ਦੋ ਕਰਦੇ ਯਾਰ, ਦੋ ਕਰ
ਤੂੰ ਘਾਟਾ।
ਚੱਲ ਦੋ ਹੀ ਕਰ ਲਾ।
ਜਾਂ ਦੋ ਹੀ ਕਰ, ਹੋਰ ਦੋ ਹੀ ਕਰਤੀ ਆ।
ਦੋ ਹੀ। ਕਿੰਨੇ ਹੋ ਗਏ? ਇੱਕ ਇੱਕ ਅੱਠ ਦੀ।
1.8, 1.8 ਦੀ ਆ।
ਵੇਖੋ ਝੋਟੀ, ਵੇਖੋ ਵੇਖੋ।
ਆ ਵੇਖ ਲਓ, ਹੋਰ ਜੇ ਮਹਿੰਗੀ ਹੋਵੇ, ਜੇ ਹੁਣ ਵੀ ਮਹਿੰਗੀ ਕਹਿ ਤਾ ਨਾ ਫੇਰ ਫਾਇਦਾ ਨਹੀਂ।
ਨਹੀਂ ਨਹੀਂ, ਫਿਰ ਆ ਤੇ ਆ ਆਈ ਹੁਣ, ਇਹ ਆ ਗਈ ਦੋ ਦਾ ਵੱਡੀ।
15 ਪਲੱਸ ਵਾਲੀ ਝੋਟੀ ਆ। ਇਹ ਦੋ ਦੰਦ, ਦੋ ਦੰਦ ਜਿਹਨੂੰ ਕਹਿੰਦੇ ਨਾ ਵੀ ਆਹ ਵੇਖੋ ਸਿਰਾ ਪੀਸ, ਆਹ ਵੇਖੋ ਕਹਿ ਦਿੰਦੇ ਆ ਨਾ, ਸਿਰਫ ਪਿਓਰ ਦੋ ਦੰਦ ਆ ਬਾਈ, ਪਿਓਰ ਦੋ ਦੰਦ।
ਹਾਂ, ਵਾਹ, ਕਹਿ ਦਿੰਦੇ ਪਰ ਨਹੀਂ। ਪਰ ਆ ਵਿਖਾਓ ਸਿੰਘ ਸੁੰਗ ਵਿਖਾਓ, ਨਸਲਾ ਝੋਟੀ ਪੂਰੀ ਆ।
ਇਹ ਚੀਜ਼ ਆ ਇੱਧਰ ਬਾਈ ਵਿਖਾ ਲਈ ਯਾਰ, ਥਣ ਆ ਕੱਲਾ ਕੱਲਾ, ਤੇ ਜਿਹੜਾ ਥਣ ਜਦੋਂ ਪਸਮਾ ਪਾਉਂਦੀ ਹੈ ਨਾ, ਇਹ ਡਬਲ ਕਰ ਜਾਂਦੀ।
ਹਾਂਜੀ ਹਾਂਜੀ, ਡਬਲ ਕਰ ਕਾਦੀ ਬੜਾ ਝੋਟੀ ਦਾ ਬਾਈ ਜੀ।
ਹਾਂ, ਇਹ ਅਜੇ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ।
ਹਾਂਜੀ
ਤੇ ਬਾਈ ਇਹਦਾ ਬੌਲਾ 10 ਕਿਲੋ ਹੀ ਆ, ਕੋਈ 9 ਮੰਨ ਕੇ ਲਵੇ।
ਹਾਂਜੀ, ਠੀਕ ਆ।
ਹਾਂ, ਤਾਜੀ ਸੂਈ ਆ, ਡਬਲ ਥਣ, ਵੱਡੀ ਝੋਟੀ ਆ, ਫੁੱਲ ਹਾਈਟ ਲੈਂਥ, ਜਿਹੜੀ ਦੋਂਦੀ ਕੱਟੀ ਹੁੰਦੀ ਹੈ ਨਾ ਉਦੋਂ ਵੀ ਵੱਡੀ ਹੈ।
ਹਾਂ, ਫੁੱਲ ਫੁੱਲ ਹਾਈਟ। ਹਾਂਜੀ ਹਾਂਜੀ, ਨਹੀਂ ਕੁਆਲਿਟੀ ਬਾਈ ਜੀ, ਕੱਟਾ ਹੀ ਮਗਰ ਦੇ ਵੀ।
ਐ ਪੂਰਾ ਕੱਟਾ ਮਗਰ, ਉਹ ਤਾਂ ਕਹਿਣਾ ਨਹੀਂ ਨਾ ਕਿਸੇ ਨੂੰ, ਲੋੜ ਹੀ ਨਾ ਪਵੇ ਕਹਿਣ ਦੀ।
ਠੀਕ ਹੈ, ਆ ਜਾਓ। ਲਓ ਆ
ਹਰ ਪਾਸੇ ਪੂਰੀ
ਮਾਮਾ ਜੀ, ਅਗਰ ਮੂੰਹ ਫੇਰ ਦਿਖਾਓ ਝੋਟੀ ਦਾ, ਦਿਖਾਓ ਦਿਖਾਓ ਮੂੰਹ।
ਸਿੰਘ ਰੰਗ ਐ ਵਿਖਾ ਦੇ, ਵਿਖਾ ਦੇ
ਆ
ਸਿੰਘ, ਚੀਜ਼ਾਂ ਕੱਢ ਕੱਢ ਕੇ।
ਖਿੱਚ ਫੋਨ ਮੂੰਹ ਫੋਟੋ।
ਬਾਕੀ ਇੱਕ ਗੱਲ ਹੋਰ, ਜਿਹੜੇ ਭੈਣ ਭਰਾ ਨੇ ਲੈਣੀ ਆ, ਆਪਣੀਆਂ ਤਸੱਲੀਆਂ ਭਾਵੇਂ ਤਿੰਨ ਟਾਈਮ ਕਰਕੇ ਲਵੇ, ਜਿਹੜੀਆਂ ਚੀਜ਼ਾਂ ਇਹ ਚੀਜ਼ਾਂ।
ਬਿਲਕੁਲ। ਨਹੀਂ, ਬਿਲਕੁਲ ਬਾਈ, ਚੀਜ਼ਾਂ ਵੀ ਬਸ ਆਤੀ ਹੈਗੇ।
ਹਾਂ ਚਲੋ ਜੀ,
ਚਲੋ ਲੈ ਚਲੋ।
ਆਪਾਂ ਰੇਟ ਵੀ ਉਹ ਕਰਨਾ
ਪਰ ਭਾਈ ਇਹ ਨਾ ਇੱਕ ਗੱਲ ਆ, ਜੋ ਮਰਜ਼ੀ ਕਰਮਾਂ ਨਾਲ ਲੱਭਦੀ ਹੈ, ਕਰਮਾਂ ਨਾਲ ਲੱਭਦੀ।
ਤੇ ਕਰਮਾਂ ਨਾਲ, ਇਹ ਪੈਸਿਆਂ ਨਾਲ ਨਹੀਂ ਮਿਲਦੀਆਂ ਚੀਜ਼ਾਂ।
ਨਾ ਨਾ, ਕਰਮਾਂ ਨਾਲ।
ਬਾਕੀ ਸਾਨੂੰ ਇਹ ਪਤਾ ਕੀ ਗੱਲ ਆ ਬਾਈ, ਚਲੋ ਅਸੀਂ ਵੀ ਉਹਦਾ ਮਾਲਕ ਦਾ ਨਾਮ ਲੈ ਕੇ ਘਰੋਂ ਜਾਂਦੇ ਆ, ਅਸੀਂ ਵੀ ਉੱਥੇ ਸੋਚਾਂ ਜਾ ਕੇ ਇਹੋ ਦੇ ਸੋਚਦੇ ਆ ਵੀ ਚੰਗੀ ਟੱਕਰੇ, ਤੇ ਜਿੱਥੇ ਟੱਕਰਦੀ ਆ ਅਸੀਂ ਵੀ ਫਿਰ ਕੁਰਸੀ ਡਾਹ ਕੇ ਬਹਿ ਜਾਂਦੇ ਆ ਵੀ ਨਾ ਭਾਈ ਲੈਵਾਂਗੇ, ਸਿੱਧੀ ਗੱਲ ਆ।
ਹਾਂਜੀ ਹਾਂਜੀ, ਚੰਗੀ ਆ। ਬਸ ਬਸ, ਲਿਆਵਾਂਗੇ। ਹਾਂਜੀ,
ਤੇ ਇਹਦਾ ਵੀ ਸੰਦੀਪ ਜੀ ਜਾਇਜ਼ ਮੁੱਲ 1.10,
ਇੱਕ ਦਸ।
ਕੱਟੀ ਵੱਧ ਵਿਕ ਸਕਦੀ ਹੈ, ਪਤਾ ਨਹੀਂ 20 ਦੀ ਵਿਕ ਜੇ, ਪਤਾ ਕਿਉਂ ਅਜੇ ਨਾ ਕੱਟੀ ਹੋਈ ਹੈ ਖਾਲੀ, ਖਾਲੀ ਹੋ ਕੇ ਦੁਬਾਰਾ ਚੱਲਣੀ ਆ ਹੁਣ ਦੁੱਧ ਤੇ, ਦੁੱਧ 12 13 14 ਤੱਕ ਵੀ ਜਾਏਗੀ।
ਹਾਂ, ਕੋਈ ਪਤਾ ਨਹੀਂ। ਖਾਲੀ। ਬਿਲਕੁਲ।
ਤੇ ਬਾਕੀ ਹੁਣ
ਛੱਡ ਦੇ ਮਾਮਾ ਜੀ, ਆਪੇ ਪੰਜਾ ਹੀ ਮਾਰ ਦੇ, ਮੈਂ ਕਹਿੰਦਾ ਐਂ ਹੀ ਕਰ ਦਈਏ।
ਪੰਜ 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 ਹੀ ਦੇ ਦੇ।
ਐ ਜਾਂ ਇੱਕ ਪੰਜ ਦੀ।
ਜਾ ਦੇ ਦਾਂ। ਪੰਜ ਦੀ ਦੇ।
ਜਾਂ ਦਵਾ ਠੀਕ ਆ।
ਜਾ ਦੇ ਦਾਂਗੇ ਯਾਰ, ਪਤਾ ਕੀ ਗੱਲ, ਆਪਾਂ ਹੋਰ ਲਿਆਉਣ ਵਾਲੇ ਬਣਾਂਗੇ, ਠੀਕ ਹੈ ਨਾ?
ਇੱਕ ਪੰਜ ਪਰ ਨਹੀਂ। ਬਿਲਕੁਲ ਜਾਇਜ਼ ਕੀ ਮੇਰਾ ਭਾਈ ਹੁਣ।
ਇਹਦੋਂ ਕੀਮਤ ਜਾਇਜ਼ ਹੋਣੀ ਨਹੀਂ ਬਾਈ।
ਨਹੀਂ, ਬਿਲਕੁਲ ਬਿਲਕੁਲ ਜਾਇਜ਼ ਆ।
ਇਹਦੋਂ ਹੁਣ ਬਾਈ ਕਿੱਥੋਂ ਲਿਆ ਦਾਂਗਾ, ਕਿੱਥੋਂ ਬਾ ਹੁਣ ਕਿੱਥੋਂ ਲਿਆ।
ਨਹੀਂ ਨਹੀਂ, ਤੂੰ ਹੋਣੀ ਨਹੀਂ ਬਾਈ ਜੀ, ਗਾਂ ਮਿਲਿਆ ਨਹੀਂ।
ਆ ਕੱਟੀ ਸੂਈ ਰਾਤ, ਕੱਲ ਰਾਤ ਸੂਈ ਆ।
ਅੱਛਾ, ਹਾਂਜੀ,
ਅੱਛਾ ਬਾਈ, ਬੌਲੇ ਦੀ ਸਟਾਰਟਿੰਗ 9 ਤੋਂ 10 ਕਿਲੋ ਦੀ ਹੈ।
ਠੀਕ ਹੈ।
ਅਜੇ ਭਲਾ ਵੀ ਆ ਤੇ ਬਾਕੀ ਸਾਡਾ ਕੋਈ ਵੀ ਪਸ਼ੂ ਜਿਹੜਾ ਨਾ ਲੇਵੇ ਚ ਨਹੀਂ, ਥਾਂ 'ਚ ਨਹੀਂ ਆਇਆ ਹੁੰਦਾ।
ਹਾਂਜੀ ਹਾਂਜੀ, ਬਿਲਕੁਲ।
ਅਸੀਂ ਹਰ ਵਾਰੀ ਵੀਡੀਓ ਪਾਉਂਦੇ ਆ। ਇਹ ਸੱਜੇ ਪਾਸੇ ਭਾਲ ਹੈ ਇਹਦੇ, ਠੀਕ ਆ ਜੀ।
ਹਾਂ,
ਬਾਕੀ ਜਿੰਨੇ ਵੀ ਭੈਣ ਭਰਾ ਨੇ ਲੈਣੀ ਆ, ਚੈੱਕ ਕਰਕੇ ਲਵੇ। 10 ਕਿਲੋ ਬੌਲੇ ਦੀ ਸਟਾਰਟਿੰਗ।
10 ਕਿਲੋ ਫੁੱਲ। ਆ ਜਾਓ ਜੀ ਅੰਮਾ ਜੀ, ਆ ਜਾਓ, ਲਿਆਓ ਕਰਾਂ ਚਾਰ ਦੰਦ ਝੋਟੀ ਤੇ ਨਿੱਕਾ ਸਿੰਗ ਨਾਲੇ ਵੱਡੀ ਝੋਟੀ ਪੂਰੀ ਜ਼ਬਰਦਸਤ ਇਹ ਨਹੀਂ ਆ ਪੂਰੀ।
ਹਾਂ, ਪਹਿਲਣ ਕੱਟੀ ਦੀ ਸਟਾਰਟ। ਇਹ ਵੀ ਚੌਗੀ ਹੈ ਜੀ। ਵੇਖੋ ਇਹਦੀਆਂ ਸ਼ਕੀਨੀਆਂ, ਸ਼ਕੀਨੀਆਂ, ਸ਼ਕੀਨੀਆਂ ਵੇਖੋ, ਸ਼ਕੀਨੀਆਂ, ਕੱਲੇ ਕੱਲੀ ਚੀਜ਼। ਇੱਕ ਗੱਲ ਹੋਰ, ਭੈਣ ਭਰਾ ਕੋਈ ਆਵੇ, ਆਣ ਕੇ ਤਸੱਲੀਆਂ ਵੀ ਕਰੇ ਤੇ ਕੋਈ ਕਵੇ ਚੰਗੀਆਂ ਚੀਜ਼ਾਂ ਵਧੀਆਂ, ਚੰਗੀਆਂ ਚੀਜ਼ਾਂ ਵਧੀਆਂ ਨੇ।
ਇੱਕ ਵਾਰੀ ਨਿਗਾਹ ਜ਼ਰੂਰ ਮਾਰਿਆ ਮੇਰਾ ਵੀਰ। ਵੇਖੋ ਪਤਾ ਗੱਲ ਹੈਗੀ ਆ, ਝੋਟੀਆਂ ਬਹੁਤ ਸੋਹਣੀਆਂ, ਬਸ ਇੱਕ ਵਾਰੀ ਨਿਗਾਹ ਜ਼ਰੂਰ ਮਾਰ ਕੇ ਜਾਇਆ ਜਿੱਥੇ, ਕਿਉਂਕਿ ਝੋਟੀਆਂ ਤਾਂ ਆਪਾਂ ਵੇਖਣਗੀਆਂ ਠੀਕ ਆ ਵੀ ਹੈਗੀਆਂ ਹਨਾ ਜੀ।
ਅਸੀਂ ਤੇ ਚੰਗੀਆਂ ਕਰਕੇ ਲੈ ਕੇ ਆਉਂਦੇ ਆ। ਹਾਂ, ਬਸ ਬਸ।
ਹਾਂ ਹਾਂਜੀ,
ਇਹਦਾ ਬਾਈ ਇੱਕ ਦਸ ਦੀ ਹੈ। ਇਹ ਜਿੰਨਾ ਕੋਲੋਂ ਕੱਟੀ ਲਈ ਹੈ ਨਾ, ਇਹ ਕੱਟੀ ਉਹਨਾਂ ਦੇ ਕੋਲ, ਇਹਦੀ ਮਾਂ ਕੋਲ ਦੁੱਧ 21 ਕਿਲੋ ਤੇ 600 ਗ੍ਰਾਮ ਹੈ।
ਇੱਕ ਦਸ। ਹਾਂਜੀ ਹਾਂਜੀ, ਅੱਛਾ, ਹਾਂ ਹਾਂ,
ਇਹ ਕੱਟੀ ਦਾ ਆਪਾਂ ਹੋਰ ਨਹੀਂ ਕਿਸੇ ਦਾ ਕਹਿ ਦਿੱਤਾ। ਇਹ ਕੱਟੀ ਦਾ, ਇਹ ਐਤਕੀ ਪਹਿਲਾਂ ਕੱਟੀ ਵੀ 14 15 ਤੋਂ ਹੋ ਸਕਦਾ ਪਾਰ ਚੱਲ ਜੇ, ਕਿਉਂਕਿ ਇਹਦੇ ਜਿਹੜੀ ਆ ਨਾ ਮਾਲਕ ਦੀ ਜਿਹੜੀ ਆ ਹੈਗਾ ਗਰੰਟਡ ਆ, ਮਾਲ ਜਿੰਨਾ ਵਾ ਨਾ ਸਾਰਾ ਹੀ 15 ਤੋਂ ਪਲੱਸ ਆ।
ਠੀਕ ਹੈ, ਗਰੰਟਡ, ਠੀਕ ਹੈ।
ਤੇ ਇਦਾਂ ਵਾ, ਇਹਦਾ ਵੀ ਮੁੱਲ ਇੱਕ ਦਸ ਹੀ ਹੈ ਜੀ।
ਦੋ ਹੀ ਮਾਮੇ ਦਾ
ਇਹ ਬਰਾਬਰ ਹੀ ਦੇ ਦਾਂਗੇ ਯਾਰ।
ਲਾ ਇੱਕ ਪੰਜ ਪੰਜ ਦੀਆਂ ਤੇ।
ਅੱਜ ਸੇਲ ਆ, ਅੱਜ ਸੇਲ। ਇੱਕ ਹੋਰ, ਅੱਜ ਹੁਣ ਮੇਰਾ ਕੋਈ ਭਰਾ ਵਪਾਰੀ ਆ ਜੇ, ਉਹ ਵੇਚ ਸਕਦਾ ਲੈ ਕੇ।
ਹਾਂਜੀ, ਵੇਲੇ ਰੇਟ ਵੇਲੋ ਬਾਈ ਨਾ, ਬਿਲਕੁਲ ਸਹੀ ਆ।
ਇਹ ਵੇਚ ਲੂਗਾ, ਕੱਟੀਆਂ ਵੇਚ ਲੂਗਾ।
ਇਹ ਇੱਕ ਪੰਜ ਪੰਜ ਦੀਆਂ ਝੋਟੀਆਂ ਤੇ ਖਰਚੇ ਵੀ ਪਏ ਪਈ ਨੇ, ਸਾਰਾ ਕੁਝ ਪਿਆ ਤੇ ਕਮਾਈ ਵੀ ਲੈਣੀ ਆ।
ਇੱਕ 20 25 ਨੂੰ ਹੱਥ ਲਾਉਣਾ ਆ। ਸਭ ਕੁਝ, ਸਭ ਕੁਝ, ਸਭ ਕੁਝ ਕਮਾਈ ਵੀ ਲੈਣੀ।
ਹੁਣ ਤੁਸੀਂ ਵੇਚ ਲਓ, ਆ ਜਾਓ।
ਉਹ ਐਟਮ ਪੀਸ ਨੈਨੋ ਕਾਰ, ਹਾਂ, ਲਾਸਟ ਪੀਸ ਹੁੰਦਾ ਜਿਹੜਾ।
ਨੈਨੋ ਕਾਰ ਗੱਬਣ ਸੂਈ, ਹਾਂ, ਇਹ ਲੋਕਲ ਹੀ ਲੋਕਲ।
ਨਾ ਜੀ ਨਾ, 10 ਕਿਲੋ ਦੁੱਧ, ਤਾਜੀ ਸੂਈ, ਲੋਕਲ ਇੱਥੋਂ ਬਾਈ। ਇਹ ਜਿਹੜੀ ਇੱਥੋਂ ਲਈ, ਇੱਥੋਂ ਲਈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਹਿਲਾ ਸੂਆ, ਉਹਦਾ ਦੰਦਾਂ 'ਚ ਵੀ ਚੌਕੀ ਛਿੱਗੀ ਆ ਤੇ ਐ ਲੇਵੇ ਲੂਵੇ ਦੀ ਬਹੁਤ ਸਾਫ਼ ਹੈ।
ਹਾਂਜੀ,
ਵੇਖੋ ਲੇਵਾ, ਬਹੁਤ ਚੁਆ ਪਸਮਾਲੀ ਚੰਗੀ।
ਚੰਗੀ ਚੰਗੀ।
ਇਹ ਸਾਡਾ ਇੱਕ ਵੀਰ ਆ ਇੱਥੇ, ਉਹਨੇ ਦੋ ਤਿੰਨ ਸੁਨਾਹ ਭੇਜੇ ਮੈਨੂੰ, ਕਹਿੰਦਾ ਵੀ ਯਾਰ ਤੁਸੀਂ ਹੁਣ ਸਾਰੀਆਂ ਇੱਟਾਂ ਹੀ ਲੈ ਕੇ ਆਉਣੀਆਂ, ਰੋੜੇ ਵੀ ਲੈ ਜਾਓ।
ਹਾਂਜੀ, ਹੂੰ, ਅੱਛਾ, ਆਂ ਤਾਂ ਕੋਈ
ਮੈਂ ਕਿਹਾ ਯਾਰ ਭੇਜ ਦੇ ਚੱਲ ਝੋਟੀ ਆਪਣੀ ਵੇਖੀ ਆ, ਝੋਟੀ ਚੰਗੀ। ਇਹ ਘਰ ਰੱਖਣ ਵਾਲੇ ਨੂੰ ਬੜੀ ਚੰਗੀ, ਜਿਹੜਾ ਵੀ ਚੋਏਗਾ ਨਾ, ਚੁਆਈ ਚੁਈ ਐ ਮਤਲਬ ਵੀ ਟੌਪ ਦੀ ਲੱਗੀ ਆ ਇਹਨੂੰ।
ਹੂੰ
ਕਿਉਂਕਿ ਮੇਰੀ ਆ ਇਹਦਾ 80 ਹੈ ਮੁੱਲ ਬਾਈ, ਬਾਕੀ ਮਾਮੇ ਕੁਛ ਹੋਰ ਕਰਾਓਗੇ, ਅੱਜ ਮੈਂ ਨਹੀਂ ਕਰਦਾ।
ਲਾਸਟ ਪੀਸ ਹੀ ਹੈ ਜੀ ਹੁਣ। ਹਾਂਜੀ ਮਾਮਾ ਆਪ ਹੀ ਦੱਸ ਦੇ।
70 ਦੀ ਦੇ।
76 ਦੀ ਦੇ ਦਾਂ ਚੱਲ।
75 ਦੀ।
ਚੱਲ 75 ਦੀ ਦੇ ਦਾਂ।
75,000 ਦੀ। ਚਲੋ ਜਾਣ ਦੋ।
ਜਾ ਯਾਰ ਲੈ, ਜਿਹੜਾ ਜਿਹੜਾ ਲੈ ਜਾਏਗਾ ਯਾਦ ਕਰੇਗਾ।
ਹਾਂਜੀ, ਯਾਦ ਹੀ ਕਰੂਗਾ।
ਆਈ ਇੱਕ ਗੱਲ ਹੋਰ ਗੱਲ ਜੀ, ਚਲੋ ਜਿਹਨੇ ਖੜਨੀ ਹੈ ਲੈ ਵੀ ਜਾਏ, ਆਪਾਂ ਨੂੰ ਸਿਰਫ ਇਹ 73 ਦੀ ਲਈ ਆ, ਇਹੋ ਹੀ ਸਾਡੀਆਂ ਕਮਾਈਆਂ ਹੁੰਦੀਆਂ।
ਹਾਂਜੀ, ਠੀਕ ਆ। ਹਾਂਜੀ, ਕਮਾਈਆਂ ਬਸ।
ਇਹ ਮੈਂ ਦੱਸ ਹੀ ਦਿੰਦਾ ਵਿੱਚ ਵੀਡੀਓ ਦੇ ਵੀ ਇਹ ਨਾ ਸੋਚੇ ਕੋਈ ਭੈਣ ਭਰਾ ਨੇ ਐਵੇਂ ਕਹਿ ਦਿੱਤਾ।
ਨਹੀਂ ਨਹੀਂ, ਠੀਕ ਆ, ਠੀਕ।
ਤੇ 73 ਦੀ ਲਈ, ਇਹ 75 ਹੀ ਮੁੱਲ ਆ ਤੇ 10 ਕਿਲੋ ਦੁੱਧ ਆ, ਤੇ ਜਿਹੜਾ ਖੜੇਗਾ ਯਾਦ ਕਰੇਗਾ।
ਹਾਂ ਜੀ, ਚਲੋ ਬਾਕੀ ਵੇਖ ਲਓ, ਰੇਟ ਬਿਲਕੁਲ ਫਿਕਸ ਆ ਜੀ।
ਹਾਂ, ਫਿਕਸ ਹੁਣ ਬਿਲਕੁਲ ਨਾ ਪਾਏ ਬਈ, ਕੱਸ ਕੇ ਪਾਏ ਆ ਰੇਟ, ਵੇਖੋ ਪਾਏ ਸਾਡੇ।
ਨਾ ਮੇਰਾ ਵੀਰ ਘਟਾਇਆ ਜੀ। ਹਾਂ, ਉਹਨਾਂ ਮੇਰੇ ਕੋਲ ਹੱਥ ਜੋੜ ਕੇ ਬੇਨਤੀ ਆ, ਉਹ ਪਹਿਲੇ ਹੀ ਇਹਨਾਂ ਨੇ ਘਟਾ ਕੇ ਰੱਖੇ ਹੁੰਦੇ ਆ, ਠੀਕ ਹੈ ਨਾ?
ਹਾਂ
ਉਨੀ ਕੁ ਨਿੱਕੀ ਜਿਹੀ ਕਮਾਈ ਆ।
ਬਾਈ, ਕੰਪੀਟੀਸ਼ਨ, ਇੱਕ ਕੰਪੀਟੀਸ਼ਨ ਅਸੀਂ ਲੈ ਕੇ ਚੱਲਦੇ ਆ ਵੀ ਚਲੋ ਜੇ ਵਿਕੇਗਾ ਤੇ ਫੇਰ ਆ ਜਾਓ।
ਬਿਲਕੁਲ ਕੰਪੀਟੀਸ਼ਨ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਕੰਪੀਟੀਸ਼ਨ ਹੈ ਜੀ। ਹਾਂ, ਹਰੇਕ ਕੰਮ ਭਾਜੀ ਵੇਖੋ, ਪਤਾ ਗੱਲ ਹੈਗੀ ਆ, ਕੰਪੀਟੀਸ਼ਨ ਜੇ ਆਪਾਂ ਚੀਜ਼ ਖਾਣੀ ਨਾ, ਉਹਦਾ ਵੀ ਕੰਪੀਟੀਸ਼ਨ।
ਉਹ ਵੀ ਕੰਪੀਟੀਸ਼ਨ। ਹੁਣ ਨਾ ਉਹ ਬਾਅਦ ਚ ਗੱਲ ਯਾਦ ਆ ਜਾਂਦੀ ਹੈ ਵੀ ਜਿਸ ਦਿਨ ਮੈਂ ਨਾ ਸ਼ੁਰੂ ਕੀਤਾ ਸੀ ਨਾ ਕੰਮ, ਇੱਕ ਦੋ ਮੱਝਾਂ ਲਈਆਂ ਮੈਂ ਸਟਾਰਟਿੰਗ ਤੇ, ਤੇ ਉਹ ਭਾਅ ਭੂ ਨਾਲ ਲੈ ਲਈਆਂ, ਮੱਝਾਂ ਚੰਗੀਆਂ।
ਹਾਂਜੀ ਹਾਂਜੀ, ਹਾਂ
ਮੈਂ ਅੜ ਕੇ ਨਾ ਉਹਨਾਂ ਨੂੰ 2-10 ਕੁ ਦਿਨ ਰੱਖਿਆ ਕੋਲ ਵੀ ਕੋਈ ਗੱਲ ਨਹੀਂ, ਮਈਆਂ ਪੂਰੀਆਂ ਦੁੱਧ ਤੇ ਚੜਾ ਕੇ ਵੇਚਾਂਗੇ ਜਾਂ ਆਪਣੀ ਸੋਚ ਹੀ ਵੀ ਵੱਧ ਨਫਾ ਲਵਾਂਗੇ।
ਹਾਂਜੀ ਹਾਂਜੀ,
ਉਦੋਂ ਬਾਪੂ ਮੈਨੂੰ ਇਹ ਗੱਲ ਕਹੀ, ਕਹਿੰਦੇ ਵੀ ਜੇ ਤੂੰ 2000 ਲਏਗਾ ਤੇ 6 ਝੋਟੀਆਂ ਨੇ ਤੇ ਛਿਆਂ ਚੋਂ 12,000 ਬਣ ਗਿਆ, ਤੇ ਤੂੰ ਡੀਸੀ ਲੱਗਾ, ਪਰਸੋਂ ਜਾ ਕੇ ਫੇਰ 6 ਲੈ ਕੇ ਆਏ।
ਹਾਂ, 12 ਹਾਂ, ਛੇ, ਸਹੀ ਸਹੀ।
ਕਹਿੰਦਾ ਇਹਨਾਂ ਨੂੰ ਬੰਨ੍ਹ ਕੇ ਤੇ ਤੂੰ ਬੈਠਾ ਵਾ ਦੋਨਾਂ ਨੂੰ, ਤੇ ਐਵੇਂ ਇਹਨਾਂ ਨੂੰ ਵੇਚ ਪਾਣਾ।
ਹਾਂ ਹਾਂ,
ਉਦੋਂ ਦੀ ਗੱਲ ਯਾਦ ਬਈ ਵੀ ਆਪਾਂ ਆਈ ਚਲਾਈਏ ਲੈ ਦਿੱਤੇ ਆ ਵੀ ਆਉਂਦਾ ਰਹਿਣ ਜਾਂਦੀ ਰਹਿਣ।
ਬਸ, ਚਲੋ ਬਸ ਐਂ ਹੀ ਗੱਲ ਹੈ।
ਬਾਕੀ ਜੀ ਇਦਾਂ ਵਾ ਵੀ ਵੀਡੀਓ ਦੇ ਸਟਾਰਟ ਤੇ ਵੈਸੇ ਦੱਸਣਾ ਹੁੰਦਾ ਕਿ ਪਿੰਡ ਮਾਲੀਆ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਮਿਰਜੇ ਦੀਆਂ ਕਾਦੀਆਂ, ਬਟਾਲੇ ਤੋਂ ਅੱਗੇ ਆ ਕੇ ਹਰਚੋਵਾਲ ਟਾਂਡੇ ਵਾਲੇ ਪਾਸਿਓਂ, ਇਧਰੋਂ ਗੁਰਦਾਸਪੁਰੋਂ ਗੰਡਾਸਿਆਂ ਵਾਲਾ ਚੌਂਕ ਫੌਜੀ ਸਾਹਿਬ ਕਹਿੰਦੇ ਹੁੰਦੇ ਇਸ ਸਠਿਆਲੀ ਕਾਹਨੋਂ ਆ ਤੇ ਸੈਂਟਰ ਜੇ ਪਿੰਡ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਗੰਡਾਸੇ ਗੰਡਾਸੇ। ਹਾਂਜੀ, ਬਿਲਕੁਲ।
ਬਾਕੀ ਸਕਰੀਨ ਤੇ ਨੰਬਰ ਚੱਲਣ ਡਿਆ, ਜਿੰਨੇ ਮੇਰੇ ਭਰਾ ਨੇ ਆਉਣਾ ਉਹ ਫੋਨ ਕਰਕੇ ਆ। ਬਸ।